ਹਾਂ ਭਾਈ, ਹੁਣ ਦੱਸੋ ਫਿਰ ਕਿਵੇਂ ਕਰਨਾ ਹੈ ਆਪਾਂ?
ਸੋਨੂੰ ਕੀ ਕਹਿੰਦਾ ਸੀ ਜੀ?
ਮੈਂ ਤਾਂ ਦੇਖੋ ਪਹਿਲਾਂ ਭੈਣ ਜੀ ਸੀਗੇ, ਆ ਕੇ ਗਿਆ ਉਦੋਂ ਦਾ ਫੋਨ ਆਇਆ ਸੀ ਮੈਨੂੰ, ਇਹਨੇ ਦੱਸੀ ਹੋਣਾ ਤੁਸੀਂ ਸਾਰੀ ਗੱਲ।
ਹਾਂ, ਦੱਸਿਆ ਸੀ ਬਾਈ।
ਦੱਸੀ ਆ ਗੱਲ ਸਾਰੀ।
ਠੀਕ ਹੈ, ਉਦੋਂ ਬਾਅਦ ਮੇਰੇ ਕੋਲੇ ਉਹਦਾ ਫੋਨ ਆਇਆ ਸੀ, ਮੈਂ ਉਹਦੇ ਕੋਲ ਜਾ ਕੇ ਆਇਆ।
ਠੀਕ ਹੈ ਜੀ।
ਉਹਦਾ ਤਾਂ ਬਸ ਉਹੀ ਉੱਥੇ ਹੀ ਖੜਾ ਉਹ ਤਾਂ ਜੀ ਬਸ।
ਅੱਛਾ।
ਹਾਂ।
ਨਾ ਕਿਵੇਂ ਫਿਰ ਤੁਹਾਨੂੰ ਕਹਿੰਦਾ ਵੀ ਪੈਸੇ ਹੀ ਲੈਣੇ ਆ ਮੈਂ?
ਉਹ ਬਸ ਕਹਿੰਦਾ ਨਹੀਂ ਮੈਂ ਪੈਸੇ ਕਦੋਂ ਮੰਗਦਾ, ਮੈਂ ਪੈਸੇ ਕਦੋਂ ਮੰਗਦਾ।
ਹਾਂ।
ਉਹ ਤਾਂ ਮੈਂ ਤਾਂ ਵੈਸੇ ਹੀ ਕਹਿੰਦਾ ਉਹਦਾ ਨਾਂ ਕੀ ਹੈ, ਜਵਾਕਾਂ ਨੂੰ ਹੁਣ ਠੰਡ ਆ ਗਈ, ਮੋਟਰਸਾਈਕਲ ਤੇ ਲੈ ਕੇ ਜਾਂਦਾ ਸੀ, ਕਹਿੰਦਾ ਠੰਡ ਲੱਗਦੀ ਹੈ। ਤੇ ਕਹਿੰਦਾ ਇਹਨੇ ਕਿਹਾ ਕੁੜੀ ਨੇ ਵੀ ਜੇ ਆਪਣੀ ਗੱਡੀ ਹੁੰਦੀ ਤੇ ਫਿਰ ਜਵਾਕਾਂ ਨੂੰ ਮੋਟਰਸਾਈਕਲ ਤੇ ਠੰਡ ਨਾ ਲੱਗਦੀ। ਕਹਿੰਦਾ ਆਪ ਹੀ ਚੁੰਨੀ ਚੱਕ ਕੇ ਤੁਰ ਗਈ, ਕਹਿੰਦਾ ਵੀ ਮੈਂ ਜਾਂਦੀ ਆ। ਮੈਂ ਕਿਹਾ ਯਾਰ ਇਹ ਗੱਲਾਂ ਨਾ ਮੈਨੂੰ ਦੱਸ ਵੀ ਐ ਉਹ ਵੀ ਮੋਟਰਸਾਈਕਲ ਤੇ ਜਵਾਕਾਂ ਨੂੰ ਠੰਡ ਲੱਗਦੀ ਹੈ ਤੇ ਗੱਡੀ ਦੀ ਮਾਰੀ ਚੁੰਨੀ ਲੈ ਕੇ ਆਪੇ ਤੁਰ ਗਈ।
ਆਏ ਤੱਕ ਕਿਵੇਂ ਤੁਰ ਜੂ?
ਮੈਂ ਕੁੱਟਮਾਰ ਕੀਤੀ, ਕਹਿੰਦਾ ਨਾ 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 ਨਾ, ਮੈਂ ਤਾਂ ਕਹਿੰਦਾ ਉਹਦੇ ਇੱਕ ਥੱਪੜ, ਮੈਂ ਕਿਹਾ ਥੱਪੜ ਮਾਰੇ ਤੇ ਫਿਰ ਢੂਈ ਤੇ ਨਿਸ਼ਾਨ ਕਾਹਦੇ ਆ ਗਏ? ਉਹ ਪੌੜੀਆਂ ਤੋਂ ਡਿੱਗ ਪਈ, ਐ ਹੋ ਗਿਆ, ਮਰੀ ਗਿਆ ਆਪਦੀਆਂ ਜਿਹੜੀਆਂ ਜਬਲੀਆਂ ਉਹਨੇ ਮਾਰਦੀਆਂ ਸੀ। ਠੀਕ ਹੈ, ਉਦੋਂ ਬਾਅਦ ਗੱਲ ਇੱਥੇ ਹੈ ਜੀ ਵੀ ਉਹ ਇਸ ਗੱਲ ਤੇ ਹੁਣ ਬਸ ਬਾਰ-ਬਾਰ ਉਹੀ ਦੁਹਰਾਈ ਜਾਂਦਾ ਹੈ।
ਗੱਡੀ ਦੀ।
ਗੱਡੀ ਦੀ ਵੀ ਮੈਂ ਕਿਸੇ ਨੂੰ ਜ਼ਬਾਨ ਕਰੀ ਬੈਠਾ ਤੇ ਹੁਣ ਮੇਰੀ ਉਹਦੇ ਵਿੱਚ ਬੇਇੱਜ਼ਤੀ ਹੈ ਜੇ ਮੈਂ ਆਪਦੀ ਜ਼ਬਾਨ ਤੇ ਨਹੀਂ ਉਤਰਦਾ ਤੇ ਮੈਨੂੰ
ਜ਼ਬਾਨ ਉਹਨੇ ਆਪਾਂ ਨੂੰ ਪੁੱਛ ਕੇ ਕੀਤੀ ਸੀ ਇਹ ਦੱਸੋ? ਜ਼ਬਾਨ ਉਹਨੇ ਆਪ ਕੀਤੀ ਪਰ ਆਪ
ਨਹੀਂ ਦੇਖੋ
ਆਪ ਮਾਰੀ।
ਪੁੱਕੇ ਆਪਦੀ ਜ਼ਬਾਨ ਤੇ ਉਤਰੇ ਫਿਰ ਪੂਰਾ ਹੁਣ।
ਹੁਣ ਆਪ ਮਾਰੀ ਉਹਨੇ ਪੱਕਾ ਹੀ, ਸਾਨੂੰ ਕਿਹੜਾ ਉਹਨੇ ਪੁੱਛਿਆ।
ਜੇ ਉਹਨੇ ਜ਼ਬਾਨ ਕੀਤੀ ਸੀ ਤਾਂ ਆਪਦੀ ਜ਼ਬਾਨ ਤੇ ਆਪ ਪੂਰਾ ਉਤਰੇ ਨਾ, ਦੂਜਿਆਂ ਦੇ ਕਿਉਂ ਪੱਲੇ ਪਿਆ ਹੋਇਆ?
ਉਹੀ ਤਾਂ।
ਕੱਲ ਨੂੰ ਹੋਰ ਜ਼ਬਾਨ ਕਰ ਲੂਗਾ ਕਿਸੇ ਨਾਲ ਸਰਪੰਚ ਸਾਹਿਬ, ਫਿਰ ਕੱਲ ਨੂੰ ਕੌਣ ਪੂਰੀ ਕਰੂਗਾ?
ਜ਼ਬਾਨੇ ਹੀ ਪਕਾਉਂਦੇ ਰਵਾਂਗੇ।
ਦੇਖੋ ਪਤਾ ਕੀ ਹੈ ਇਹ 'ਚ ਹੁਣ ਮੈਂ ਤਾਂ ਦੇਖੋ ਕੁਝ ਨਹੀਂ ਕਰ ਸਕਦਾ ਨਾ ਇਹਦੇ 'ਚ, ਠੀਕ ਹੈ ਨਾ? ਮੈਂ ਤਾਂ ਇਹ ਵੀ ਜੇ ਕੋਈ ਕਾਰਵਾਈ ਹੈ ਕੁਛ ਹੈ ਉਹ ਤੇ ਮੈਂ ਤੁਹਾਡੇ ਨਾਲ ਖੜ ਸਕਦਾ। ਹੁਣ ਉਹਨੂੰ ਤਾਂ ਜਾ ਕੇ ਨਹੀਂ ਨਾ ਮੈਂ ਲੜ ਸਕਦਾ ਵੀ ਤੂੰ ਐਂ ਕਿਉਂ ਕਰੀ ਜਾਂਦਾ, ਤੂੰ ਜਵਾਨ ਕਿਉਂ ਕਰਦਾ, ਫਲਾਣਾ ਕਿਉਂ ਕਰਦਾ, ਉਹ ਤਾਂ ਉਹਦਾ ਮਸਲਾ ਹੈ। ਠੀਕ ਹੈ।
ਹਾਂ, ਉਹ ਤਾਂ ਕਹਿਣ ਦੀ ਗੱਲ ਆ।
ਉਹ ਕਿਸੇ ਨਾਲ ਜਵਾਨ ਕਰੀ ਬੈਠਾ ਹੈ, ਤੁਹਾਡੇ ਤੋਂ ਮੰਗਦਾ ਹੈ, ਤੁਸੀਂ ਦੇਣੇ ਨਹੀਂ ਦੇਣੇ ਇਹ ਤੁਹਾਡੇ ਤੇ ਹੈ, ਠੀਕ ਹੈ ਨਾ? ਮੈਂ ਤਾਂ ਇਹ ਵੀ ਨਹੀਂ ਕਹਿੰਦਾ ਵੀ ਤੂੰ ਧੱਕੇ ਨਾਲ ਦਿਓ ਉਹਨੂੰ, ਜਿੱਥੋਂ ਮਰਜ਼ੀ ਦਿਓ, ਮੇਰਾ ਤਾਂ ਕੋਈ ਮਤਲਬ ਹੀ ਨਹੀਂ ਹੈ ਨਾ। ਉਹ ਤਾਂ ਠੀਕ ਹੈ, ਦੇਖੋ ਤੁਸੀਂ ਵਿੱਚ ਪਾਇਆ ਮੈਨੂੰ, ਸਾਂਝੇ ਬੰਦੇ ਕਰਕੇ ਵਿੱਚ ਪਾਇਆ, ਮੈਂ ਉਹਦੇ ਕੋਲੇ ਜਾ ਕੇ ਉਹਨੂੰ ਸਮਝਿਆ ਆਇਆ। ਬਥੇਰਾ ਮੈਂ ਉਹਨੂੰ ਸਮਝਾਇਆ ਵੀ ਕਾਕਾ ਤੂੰ ਐਵੇਂ ਆਪਦਾ ਘਰ ਨਾ ਪੱਟ, ਘਰ ਖਰਾਬ ਹੋਈ ਜਾਂਦਾ ਹੈ, ਇਹ ਇੱਥੇ ਰੁਲੀ ਜਾਂਦੀ ਹੈ, ਤੂੰ ਇੱਥੇ ਤੁਰਿਆ ਫਿਰਦਾ ਹੈ, ਜਵਾਕ ਵਿਚਾਰੇ ਬਿੜਬਿੜ ਕਰਦੇ ਆ ਮਾਂ ਨੂੰ।
ਉਹੀ ਤਾਂ ਗੱਲ ਕਰਦੇ ਆ ਜੀ ਵੀ ਠੰਡ ਦਾ ਟਾਈਮ ਆ ਦੇਖ।
ਨਹੀਂ ਜੀ, ਮੈਂ ਤਾਂ ਆਪ ਕਹਿੰਦਾ ਵੀ ਉਹ ਆ ਜਾਵੇ, ਮੈਂ ਕਦੋਂ ਮਨਾ ਕਰਦਾ? ਮੈਂ ਕਿਹਾ ਫਿਰ ਤੂੰ ਉੱਦੇ ਗਿਆ ਸੀ ਜਦੋਂ ਤੇ ਉਹਦੇ ਤੂੰ ਕੁੜੀ ਨੂੰ ਕਹਿੰਦਾ ਵੀ ਚੱਲ ਭਾਈ ਜੋ ਹੋ ਗਿਆ ਹੋ ਗਿਆ, ਚੱਕ ਚੁੰਨੀ ਚੱਲ ਮੇਰੇ ਨਾਲ।
ਹਾਂ, ਚੱਲ ਮੇਰੇ ਨਾਲ।
ਨਹੀਂ ਨਹੀਂ, ਕਹਿੰਦਾ ਫਿਰ ਦੇਖੋ ਜਵਾਕਾਂ ਵਾਲੀਆਂ ਗੱਲਾਂ, ਕਹਿੰਦਾ ਉਹਦੇ ਕਹਿੰਦਾ ਤੁਸੀਂ ਘਰੇ ਬੈਠੇ ਸੀ, ਇਹ ਬੈਠਾ ਸੀਗਾ ਇਹਨਾਂ ਦੇ ਸਾਹਮਣੇ, ਕਹਿੰਦਾ ਫਿਰ ਮੈਂ ਉਹਨੂੰ ਕਿਹਾ ਵੀ ਕੀ ਕਹਿਣਾ ਇਹਨੂੰ, ਚੱਲ। ਮੈਂ ਕਿਉਂ ਅਸੀਂ ਕੀ ਬਾਂਹ ਫੜਦੇ ਸੀ ਕੁੜੀ ਦੀ?
ਹਾਂ, ਅਸੀਂ ਤਾਂ ਸਮਾਂ ਖੁਸ਼ੀ
ਅਸੀਂ ਤਾਂ ਚਾਹੁੰਦੇ ਹਾਂ ਸਾਡੀ ਕੁੜੀ ਆਪਦੇ ਘਰੇ ਜਾਵੇ।
ਉਹੀ ਗੱਲ ਆ ਵੀ ਇਹ ਚੀਜ਼ ਤਾਂ ਇੱਥੇ ਖੁਸ਼ੀ ਕਿ ਸਮੱਸਿਆ ਹੈ, ਕਹਿੰਦੇ ਅਸੀਂ ਨਾਲ ਤੋਰੀਏ ਤੇਰੇ ਭਾਈ।
ਹਾਂ, ਉਦੋਂ ਬਥੇਰੀਆਂ ਮੈਂ ਉਹਨੂੰ ਗੱਲਾਂ ਕੀਤੀਆਂ ਉਹਦੇ ਨਾਲ।
ਹਾਂ।
ਪਰ ਘੁੰਮ ਫਿਰ ਕੇ ਉੱਥੇ ਆ ਕੇ ਮੇਰੇ ਤਾਂ ਪੈਰ ਹੀ ਪੈ ਗਿਆ ਉਹ ਤਾਂ।
ਵੀ ਮੇਰੀ ਮਿੰਨਤ ਹੈ ਜੀ, ਤੁਸੀਂ ਕਹਿ ਕੇ ਮਾੜਾ ਮੋਟਾ ਇੱਕ ਵਾਰੀ ਕਰਾ ਦਿਓ, ਮੇਰੀ ਤਾਂ ਮਰਨ ਹੋ ਜਾਊਗਾ ਜੇ ਉਹਦਾ ਨਾਂ ਕਿ ਮੈਂ ਨਾ ਪੈਸੇ ਦਿੱਤੇ ਉਹ ਬੰਦੇ ਨੂੰ, ਮੈਂ ਜ਼ਬਾਨ ਕਰੀ ਬੈਠਾ।
ਲੈ ਦੇਖ ਲਓ।
ਉਹਦਾ ਤਾਂ ਬਈ ਅੱਜ ਨਾ ਮਰਨ ਹੋਇਆ ਫੇਰ ਹੋ ਜੂ, ਉਹ ਤਾਂ ਫੇਰ ਕਿਸੇ ਨਾਲ ਜ਼ਬਾਨ ਕਰ ਲੂ। ਇਹੋ ਜਿਹੇ ਬੰਦੇ ਦਾ ਕੀ ਹੁੰਦਾ ਹੈਗਾ? ਆਪਦੀ ਤਾਂ ਜ਼ਬਾਨ ਨਹੀਂ ਤੇ ਲੋਕਾਂ ਮੂਹਰੇ ਉਹ ਕਰਦਾ ਹੈਗਾ।
ਨਹੀਂ ਦੇਖੋ, ਹੁਣ ਜਿਹੜੀ ਗੱਲ ਉੱਥੇ ਉਹਨੇ ਮੈਨੂੰ ਕੀਤੀ, ਮੈਂ ਤਾਂ ਉਹ ਦੱਸ ਰਿਹਾ ਨਾ, ਠੀਕ ਹੈ ਨਾ ਤੁਹਾਨੂੰ, ਵੀ ਉਹਨੇ ਆਹ ਜਵਾਬ ਦਿੱਤਾ ਹੈ, ਜੋ ਆਪਣੀ ਗੱਲ ਹੋਈ ਸੀ ਮੈਂ ਉਹਨੂੰ ਜਾ ਕੇ ਦੱਸਤੀ।
ਹਾਂ।
ਉਹਨੂੰ ਮੈਂ ਇਹ ਵੀ ਕਹਿਤਾ ਵੀ ਭਾਈ ਤੂੰ ਦੇ, ਤੈਨੂੰ ਸਾਰਾ ਪਤਾ ਹੈ ਕਿੰਨੀ ਕੁ ਗੁੰਜਾਇਸ਼ ਹੈ ਸਾਡੀ।
ਹੁਣ ਤੁਸੀਂ ਦੇਖੀ ਜਾਂਦੇ ਹੋ ਸਾਡੇ ਕੰਨੀ, ਸਾਡੇ ਕੋਲੇ ਕੀ ਹੈਗਾ?
ਠੀਕ ਹੈ ਨਾ? ਉਹਨੂੰ ਕਿਹੜਾ ਪਤਾ ਨਹੀਂ ਜੀ, ਉਹਨੂੰ ਸਾਰਾ ਪਤਾ ਹੈ ਵੀ ਕਿੰਨੇ ਕੁ ਜੋਗਾ ਹੈਗਾ ਵਿਚਾਰਾ ਇਹ।
ਇਹ ਇੱਕ ਜਵਾਕ ਆ ਸਾਡੇ ਕੋਲੇ।
ਹਾਂ ਤੇ ਫਿਰ ਉਹੀ ਗੱਲ ਹੈ ਨਾ।
ਉਹੀ ਤਾਂ।
ਨਹੀਂ ਨਹੀਂ, ਕਹਿੰਦਾ ਤੁਸੀਂ ਮੁੰਡੇ ਨੂੰ ਛੱਡੋ, ਤੁਸੀਂ ਬੀਬੀ ਨਾਲ ਗੱਲ ਕਰਿਓ, ਬੀਬੀ ਨਾਲ। ਮੈਂ ਕਿਹਾ ਬੀਬੀ ਨੇ ਅੱਗੇ ਤੈਨੂੰ ਏਸੀ ਲੈ ਕੇ ਦੇ ਦਿੱਤਾ, ਤਾਂ ਹੀ ਤੂੰ ਬੀਬੀ ਨਾਲ ਗੱਲ ਕਰਦਾ।
ਹਾਂ।
ਵੀ ਹੁਣ ਬੀਬੀ ਫੇਰ ਆ ਜਾਊਗੀ ਗੱਲਾਂ 'ਚ।
ਫੇਰ ਆ ਜੂ ਉਹਨਾਂ ਗੱਲਾਂ 'ਚ। ਹੁਣ ਸਾਡੇ ਕੋਲੇ ਕੁਛ ਨਹੀਂਗਾ, ਅਸੀਂ ਜਵਾਕ ਨੂੰ ਵੀ ਗਾਂਹ ਮੂਹਰੇ ਉਹੀ ਗੱਲ ਵਿਆਹ ਸਾਹਾ ਕਰਨਾਗਾ। ਸਾਡੇ ਕੌਣ ਖੜੂਗਾ ਜੇ ਅਸੀਂ ਉਹੀ ਗੱਲ ਉਹਦੀਆਂ ਗੱਲਾਂ ਹੀ ਪਕਾਈ ਗਏ?
ਚਲੋ ਛੱਡੋ ਹੁਣ ਉਹਨਾਂ ਗੱਲਾਂ ਤੋਂ ਜਿਹੜੀਆਂ ਗਈਆਂ ਆਈਆਂ, ਗੱਲ ਤਾਂ ਹੁਣ ਇੱਥੇ ਮੁੱਕਦੀ ਹੈ। ਦੇਖ ਵੀ ਭਾਈ ਹੁਣ ਤੁਸੀਂ ਦੱਸੋ ਕਿਵੇਂ ਕਰਨਾ, ਕੀ ਨਿਬੇੜਨਾ, ਠੀਕ ਹੈ ਨਾ? ਉਹ ਤਾਂ ਇੱਥੋਂ ਤੱਕ ਆ ਗਿਆ, ਕਹਿੰਦਾ ਜੀ ਚਲੋ ਐਂ ਕਰੋ ਵੀ ਬਾਹਲੇ ਨਹੀਂ ਤਾਂ ਚਲੋ ਅੱਧ ਪਚੱਧ ਤੱਕ ਆ ਜਾਓ। ਮੈਂ ਕਿਹਾ ਦੇਖ ਮੈਂ ਨਹੀਂ ਕਹਿੰਦਾ ਵੀ ਮੈਂ ਤੈਨੂੰ
ਲੈ ਦੇਖ।
ਹੁਣ ਤਾਂ ਉਹ ਗੱਲ ਵੀ ਜਾਂਦੇ ਚੋਰ ਦੀ ਪੱਗ ਹੀ ਸਹੀ।
ਬਾਕੀ ਸਹੀ।
ਫਿਰ ਅੱਛਾ ਮੈਨੂੰ ਕਹਿੰਦਾ ਕਹਿੰਦਾ ਚਲੋ ਜੀ, ਕਹਿੰਦਾ ਠੀਕ ਹੈ ਚੱਲ ਅੱਧ ਤੱਕ ਪੱਕਾ।
ਤਾਂ ਮਿਲੇ।
ਮੈਂ ਕਹਿੰਦਾ ਮੈਂ ਕੋਈ ਵਾਅਦਾ ਨਹੀਂ ਕਰਦਾ ਪੱਕਾ, ਮੈਂ ਵਿਚੋਲਾ ਵਿੱਚ ਵੀ ਮੈਂ ਤੈਨੂੰ ਕਹਿੰਦਾ ਹਾਂ ਮੈਂ ਤੈਨੂੰ ਅੱਧ ਦਵਾ ਦੂੰਗਾ। ਮੈਂ ਕਿਹਾ ਮੈਂ ਤਾਂ ਗੱਲ ਕਰੂੰਗਾ, ਉਹ ਅੱਧ ਦੇ ਦੇਣ, ਸਾਰੇ ਦੇ ਦੇਣ, ਚਾਹੇ ਰੁਪਈਆ ਨਾ ਦੇਣ, ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈ। ਪਰ ਉਹਨੇ ਇੰਨਾ ਜ਼ਰੂਰ ਕਿਹਾ, ਕਹਿੰਦਾ ਜੀ ਚਲੋ ਬਾਹਲੇ ਨਹੀਂ ਤਾਂ ਚਲੋ ਲੱਖ ਕੁ ਰੁਪਏ ਤੱਕ ਕਹਿੰਦਾ ਮੇਰਾ ਕਰਾ ਦਿਓ ਇੱਕ ਵਾਰੀ ਔਖੇ ਸੌਖੇ, ਐਦੂੰ ਬਾਅਦ ਨਹੀਂ ਮੈਂ ਕਰਦਾ ਕਹਿੰਦਾ ਕਦੇ ਵੀ, ਆਹ ਲਾਸਟ ਵਾਰੀ।
ਵੀ ਕਿੱਥੋਂ ਕੀ ਕਰਕੇ ਫਿਰ ਸਟਾਫ ਪਰ ਪਰ ਵਿੰਨਿਆ ਪਿਆ ਸਾਡਾ।
ਇਹ ਹੁਣ ਭਾਈ ਦੇਖ ਲਓ, ਤੁਸੀਂ ਦੇਖ ਲਓ, ਕਾਕਾ ਤੂੰ ਦੇਖ ਲੈ ਵੀ ਉਦੋਂ ਉਹਨੂੰ ਕਹਿੰਦਾ ਸੀ 3 ਲੱਖ ਲੈ ਕੇ ਆਈਂ, ਫਲਾਣਾ ਕਰਕੇ ਆਈਂ, ਹੁਣ ਉਹ ਲੱਖ ਤੇ ਤਾਂ ਆ ਗਿਆ।
ਬਾਈ।
ਬਾਕੀ ਸਰਪੰਚ ਸਾਹਿਬ, ਇਹ ਚੰਗੀਆਂ ਥੋੜ੍ਹੀਆਂ ਗੱਲਾਂ ਇਹ, ਨਿੱਤ ਨਿੱਤ ਮੰਗੀ ਜਾਣਾ ਹਨਾ।
ਬਾਕੀ ਬਾਈ
ਨਹੀਂ ਹੈ ਤਾਂ ਹੁਣ ਮਾੜੀ ਗੱਲ ਹੀ।
15-18 ਹਜ਼ਾਰ ਰੁਪਏ ਤੇ ਜਵਾਕ ਦੀ ਹਜੇ ਨੌਕਰੀ ਹੈ ਤੇ ਐਡਾ ਇਹਨੇ ਘਰ ਪਾ ਲਿਆ, ਦੇਖ ਕਿਸ਼ਤ ਭਰਦਾ ਜਵਾਕ ਲਾਉਣ ਦੀ।
ਉਹ ਸਾਰੀਆਂ ਗੱਲਾਂ ਉੱਥੇ ਹੋਈਆਂ ਜੀ, ਠੀਕ ਹੈ ਨਾ, ਉਹਨੂੰ ਮੈਂ ਝਾੜਿਆ ਚੰਗੀ ਤਰ੍ਹਾਂ। ਐਡਾ ਮਕਾਨ ਪਾ ਲਿਆ, ਕਹਿੰਦਾ ਮੈਨੂੰ ਦੇ ਦੇ। ਮੈਂ ਕਿਹਾ ਲੋਨ ਤੈਨੂੰ ਦੇਣ ਵਾਸਤੇ ਲਿਆ ਸੀ ਉਹਨਾਂ ਨੇ?
ਉਹੀ ਤਾਂ ਗੱਲ।
ਅਗਲਿਆਂ ਨੇ ਲੋਨ ਕਿਹੜਾ ਇਕੱਠਾ ਫੜਾਉਂਦੇ, ਉਹ ਥੋੜੇ ਥੋੜੇ ਪੈਸੇ ਦੇਈ ਜਾਂਦੇ ਉਹਨਾਂ ਨੇ, ਉਹ ਕੰਮ ਚੱਲੀ ਜਾਂਦਾ ਹੈ। ਫਿਰ ਕਦੇ ਉਹਦਾ ਨਾਂ ਕੀ ਨੀਆਂ ਵਾਸਤੇ ਦੇ ਤੇ, ਚਿਨਾਈ ਕਰਤੀ, ਛੱਤਾਂ ਲਈ ਦੇ ਤੇ, ਅੱਡ ਅੱਡ, ਉਹ ਕਿਹੜਾ ਇਕੱਠੇ ਪੈਸੇ ਦਿੰਦੇ ਅਗਲੇ?
ਉਹਨੂੰ ਸਾਰਾ ਪਤਾ ਜੀ।
ਹਾਂ, ਸਾਰਾ ਪਤਾ ਹੈ ਉਹਨੂੰ।
ਸਭ ਜਾਣਦਾ ਉਹ।
ਹਾਂ।
ਸਾਨੂੰ ਜਾਣ ਕੇ ਹੈਰਾਨ ਕਰਦਾ।
ਤੇ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਤੂੰ ਸੰਗ ਸ਼ਰਮ ਕਰ, ਮੰਗਣ ਲੱਗਿਆ ਈ। ਪਰ ਹੁਣ ਉਹਨੇ ਗੱਲ ਇੱਥੇ ਮੁਕਾਈ ਹੈ ਜੀ ਕੁੱਲ ਮਿਲਾ ਕੇ ਵੀ ਚਲੋ ਔਖੇ ਸੌਖੇ ਲੱਖ ਕੁ ਤੱਕ ਜੇ ਹੋ ਜਾਂਦਾ ਹੈ। ਇਹ ਹੁਣ ਤੁਸੀਂ ਦੇਖ ਲਓ।
ਬੇਬੇ ਫਿਰ ਕੋਈ ਮੱਥਾ ਤਾਂ ਡੰਮਣਾ ਹੀ ਪੈਣਾ ਹੁਣ ਉਹਨੂੰ।
ਠੀਕ ਹੈ।
ਮਤਲਬ ਵੀ ਜੇ ਲੱਖ ਰੁਪਏ ਦੇਤਾ ਵੀ ਤੇ ਉਹਦੀ ਕੀ ਗਾਰੰਟੀ ਹੈ ਮੁੜ ਕੇ ਕੁਝ ਕਹੂਗਾ ਨਹੀਂ?
ਨਹੀਂ ਨਹੀਂ, ਹੁਣ ਗਰੰਟੀ ਤਾਂ ਹੁਣ ਦੱਸ, ਗਰੰਟੀ ਨੂੰ ਕਿਹੜਾ ਆਪਾਂ ਉਹਦੇ ਤੋਂ ਗਾਂਹ ਅੰਗੂਠੇ ਲਵਾ ਲੈਣੇ ਕਾਸੇ ਤੇ।
ਵੀ ਚਾਰ ਦਿਨਾਂ ਨੂੰ ਫੇਰ।
ਠੀਕ ਹੈ, ਉਹ ਤਾਂ ਇਹ ਹੈ ਵੀ ਹੁਣ ਭਾਈ ਉਹ ਕਹਿੰਦਾ ਹੈ ਵੀ ਦੇਖੋ ਜੀ, ਜੋ ਉਹਨੇ ਤਾਂ ਹੱਥ ਜੋੜ, ਪੈਰੀਂ ਹੱਥ ਲਾ, ਐ ਨਾ ਕਰੋ ਜੀ, ਕਹਿੰਦਾ ਤੁਸੀਂ ਆਏ ਮੈਂ ਤੁਹਾਨੂੰ ਹੀ ਕਹਿ ਸਕਦਾ, ਕਹਿੰਦਾ ਉਹ ਤਾਂ ਮੇਰੀ ਸੁਣਦੇ ਹੀ ਨਹੀਂ, ਕਹਿੰਦਾ ਮੈਨੂੰ ਬੋਲਣ ਹੀ ਨਹੀਂ ਦਿੰਦੇ।
ਮੈਂ ਕਿਹਾ ਉਹ ਕਿੰਨਾ ਕੁ ਨਹੀਂ ਬੋਲਣ ਦਿੰਦੇ ਜਾਂ ਤੂੰ ਕਿੰਨਾ ਕੁ ਨਹੀਂ ਬੋਲਦਾ, ਮੈਨੂੰ ਸਾਰਾ ਪਤਾ ਹੈ। ਤੂੰ ਮੇਰੇ ਬੈਠੇ ਤੋਂ ਕੁੜੀ ਨੂੰ ਧਮਕੀਆਂ ਦੇਈ ਜਾਂਦਾ ਸੀਗਾ ਸਾਰਿਆਂ ਸਾਹਮਣੇ।
ਚਾਚਾ ਜੀ, ਕੋਈ ਲੋੜ ਨਹੀਂ ਉਹਨੂੰ ਪੈਸੇ ਦੇਣ ਦੀ, ਮੈਂ ਵਗ ਜਾਨੀ ਆਂ, ਦੇਖੀ ਜਾਊ ਜਿਹੜੀ ਮੇਰੇ ਨਾਲ ਬਣੂਗੀ।
ਐਂ ਕਿਵੇਂ ਵਗ ਜਾਨੀ ਹੈਗੀ? ਕੋਈ ਗੱਲ ਕਰਕੇ ਤੋਰਾਂਗੇ।
ਚੱਲ ਤੁਸੀਂ ਸਾਰਾ ਕੁਝ ਛੱਡੋ, ਅਸਲ ਮੁੱਦੇ ਤੇ ਆਓ ਭਾਈ, ਹੁਣ ਕੀ ਹੱਲ ਕੱਢਣਾ?
ਹਾਂ ਦੇਖ, ਠੀਕ ਹੈ ਨਾ, ਹੁਣ ਜੇ ਇਹ ਕਹਿੰਦੀ ਹੈ ਵੀ ਮੈਂ ਕੁੜੀਏ ਤੂੰ ਚਲੀ ਜਾਨੀ ਹੈ, ਉਹਨੇ ਫੇਰ ਤੇਰਾ ਕੁੱਟਮਾਰ ਕਰਕੇ ਫੇਰ ਕੱਢ ਦੇਣਾ ਤੈਨੂੰ, ਭਜਾ ਦੇਣਾ, ਫੇਰ ਕੀ ਕਰੇਂਗੀ ਤੂੰ? ਹੁਣ ਬਰਾਬਰੀ ਤਾਂ ਤੂੰ ਉਹਦੀ ਕਰਨੋਂ ਰਹੀ।
ਉਹਨੂੰ ਮੂੰਹ ਪਿਆ ਹੈ, ਉਹ ਤਾਂ ਹੁਣ ਆਪਦਾ ਮੂੰਹ ਭਰ ਕੇ ਹੀ ਹਟੂਗਾ।
ਹਾਂ।
ਅੱਧ ਨਾ ਭਰ ਦਿਓ, ਪੂਰੇ ਨਾ ਭਰ ਦਿਓ, ਘੱਟ ਦੇ ਦਿਓ, ਵੱਧ
ਬਸ ਹੁਣ ਉਹ ਤੀਜੇ, ਹੁਣ ਉਹਦੇ ਹਿਸਾਬ ਨਾਲ ਤੀਜੇ ਹਿੱਸੇ ਤੇ ਆ ਗਿਆ ਉਹ, ਤਿੰਨ ਤੋਂ ਇੱਕ ਤੇ ਤਾਂ ਆ ਗਿਆ ਵੀ ਚੱਲ ਐਂ ਕਰੋ, ਔਖੇ ਸੌਖੇ ਲੱਖ ਕੁ ਰੁਪਈਆ ਕਰਾ ਦਿਓ, ਐਦੂੰ ਬਾਅਦ ਨਹੀਂ ਮੈਂ ਮੰਗਦਾ, ਜੇ ਐਦੂੰ ਬਾਅਦ ਮੰਗਿਆ ਤਾਂ ਮੇਰੇ ਨਾਲ ਜੋ ਮਰਜ਼ੀ ਕਰ ਦਿਓ ਤੁਸੀਂ। ਹੁਣ ਇਹ ਤੁਸੀਂ ਦੇਖ ਲਓ, ਮੈਂ ਨਹੀਂ ਕਹਿੰਦਾ ਵੀ ਮੇਰੇ ਕਹਿਣ ਤੇ ਲੱਖ ਫੜਾ ਹੀ ਦਿਓ ਉਹਨੂੰ, ਤੁਸੀਂ ਸੋਚ ਵਿਚਾਰ ਕਰ ਲਓ। ਜੇ ਤੁਹਾਡਾ ਹੈ ਵੀ ਚੱਲ ਭਾਈ ਔਖੇ ਸੌਖੇ ਇੱਕ ਵਾਰੀ ਫੇਰ ਇੰਨਾ ਕੁ ਕਰਕੇ ਆਪਣੀ ਕੁੜੀ ਸੁਖੀ ਰਹਿੰਦੀ ਹੈ, ਉਵੇਂ ਦੇਖ ਲਓ।
ਚਲ ਅਸੀਂ ਮਾਂ ਪੁੱਤ ਕਰ ਲੈਨੇ ਰਾਏ ਭਾਈ ਫਿਰ ਹੁਣ।
ਚੱਲ ਮੈਂ ਦੇਖਦਾ ਫਿਰ, ਜੇ ਮੈਂ ਉੱਤੇ ਥੱਲੇ ਕਰਕੇ ਕਿਸੇ ਤੋਂ ਫੜ ਫੜਾ ਕੇ ਮੈਂ ਲੱਖ ਰੁਪਈਆ ਦਾ ਕਰ ਦੂੰ ਔਖਾ ਸੌਖਾ ਹੋ ਕੇ, ਪਰ ਉਹ ਗੱਲ ਨਾ ਹੋਵੇ ਕੱਲ ਨੂੰ ਫੇਰ ਤੰਗ ਕਰੀ ਜਾਵੇ ਭੈਣ ਨੂੰ ਉਹ।
ਨਹੀਂ ਨਹੀਂ, ਉਹ ਤਾਂ ਹੁਣ ਆਪਾਂ ਉਹਦੇ ਨਾਲ ਬੈਠ ਕੇ ਗੱਲ ਕਰ ਲਾਂਗੇ ਨਾ। ਵੀ ਗੱਲ ਕਰਕੇ ਹੀ ਇਹ ਥੋੜੀ ਹੈ ਵੀ ਹੁਣ ਤੂੰ ਲੱਖ ਰੁਪਈਆ ਗਿਆ ਤੇ ਉਹਨੂੰ ਜਾ ਕੇ ਚੁੱਪ ਕਰਕੇ ਫੜਾਏਗਾ, ਇਹ ਥੋੜੀ ਹੋਊਗਾ।
ਚਾਰ ਦਿਨਾਂ ਬਾਅਦ ਫੇਰ
ਹਾਂ, ਆਪਾਂ ਚਾਰ ਬੰਦੇ ਇਕੱਠੇ ਕਰਕੇ ਫੇਰ ਦੇਵਾਂਗੇ, ਆਪਾਂ ਐ ਥੋੜਾ ਵੀ ਚੁੱਪ ਕਰਕੇ ਫੜਾ ਦਾਂਗੇ।
ਡਾਮੋ ਦਾ ਮੱਥਾ ਪਰੇ ਯਾਰ।
ਗੱਲਬਾਤ ਕਰਕੇ ਕੁੜੀ ਨੂੰ ਤੋਰਾਂਗੇ ਬਕਾਇਦਾ, ਉਹਦੇ ਨਾਲ ਗੱਲ ਕਰਤੇ ਵੀ ਗਾਹਾਂ ਤੋਂ ਭਾਈ ਕੋਈ ਇਹ ਨੁਕਸਾਨ ਕਰਦੀ ਹੈ, ਕੁਝ ਗਲਤ ਬੋਲਦੀ ਹੈ ਤਾਂ ਸਾਨੂੰ ਦੱਸ।
ਤੇ ਬੋਲਣ ਨਹੀਂ ਦਿੰਦਾ।
ਤੈਨੂੰ ਕੋਈ ਮਤਲਬ ਨਹੀਂ ਹੈ ਕੁੜੀ ਦੇ ਹੱਡ ਕੁੱਟਣ ਦਾ।
ਇਹ ਤਾਂ ਸਹੀ ਗੱਲ ਆ, ਹੁਣ ਦੂਜੇ ਦਿਨ ਫੇਰ ਮੈਂ ਕੁੱਟ ਕੇ ਭੇਜ ਦਿੰਦਾ ਫੇਰ ਚਾਰ ਦਿਨਾਂ ਬਾਅਦ।
ਚਲੋ ਖੈਰ, ਉਹ ਤਾਂ ਹੁਣ ਆਪਣੀਆਂ ਕਮਜ਼ੋਰੀਆਂ ਸੀ ਭਾਈ, ਅਗਲੇ ਨੇ ਫਾਇਦਾ ਉਠਾਇਆ, ਸਿੱਧੀ ਗੱਲ ਹੈ।
ਹਾਂ।
ਜੇ ਅਸੀਂ ਸ਼ੁਰੂ ਤੋਂ ਕਰੜੇ ਹੁੰਦੇ, ਉਹਦੀ ਕੀ ਜ਼ਰੂਰਤ ਸੀਗੀ?
ਬਿਲਕੁਲ, ਬਿਲਕੁਲ।
ਬਾਕੀ ਫਿਰ ਅਸੀਂ ਬੋਲੇ ਨਹੀਂ ਸੀ ਨਾ, ਅਸੀਂ ਕੱਲਾ ਕੱਲਾ ਜਮਾਈ ਕਰਕੇ ਸਿਰ ਚੜਾ ਲਿਆ।
ਹਾਂ।
ਚਲੋ ਭਾਈ ਕੋਈ ਨਹੀਂ, ਕੋਈ ਕਰਦਾ ਜਵਾਕ ਹੇਠ ਉੱਤਾ ਤੇ ਕਰਕੇ ਚਲੋ ਡੰਮ ਦੂ ਕੇਰਾਂ।
ਹਾਂ, ਬਸ ਠੀਕ ਹੈ ਨਾ।
ਤੁਸੀਂ ਐ ਕਰੋ, ਇੱਕ ਵਾਰੀ ਉਹਨਾਂ ਫੋਨ ਤੇ ਵੀ ਐ ਨਾ ਕਿਹੋ ਵੀ ਹੁਣੀ ਤੈਨੂੰ ਦਿੰਦੇ ਆ ਜਾਂ ਦੇ ਦਿਆਂਗੇ ਜਾਂ ਕਿਵੇਂ ਹਨਾ। ਤੁਸੀਂ ਮਾੜਾ ਜਿਹਾ ਕਰੋ ਫੋਨ ਤੇ, ਭਾਈ ਕੋਈ ਨਹੀਂ, ਤੇਰਾ ਜਿੰਨਾ ਥੋੜਾ ਬਹੁਤਾ ਮਸਲਾ ਤੇਰਾ ਹੱਲ ਮੈਂ ਕਰਾਤਾ। ਤੁਸੀਂ ਇਹ ਨਹੀਂ ਕਹਿਣਾ ਵੀ ਤੈਨੂੰ ਅਸੀਂ ਹੁਣੀ ਪੈਸੇ ਦੇਵਾਂਗੇ ਜਾਂ ਕਿਵੇਂ ਕਰਾਂਗੇ, ਕਿਉਂਕਿ ਉਹਨਾਂ ਨੂੰ
ਨਹੀਂ ਨਹੀਂ, ਉਹ ਤਾਂ ਉਹ ਪਤਾ ਕੀ ਹੈ, ਉਹ ਕਹਿੰਦਾ ਸੀ, ਮੈਂ ਕਿਹਾ ਸੀ ਦੇਖ ਮੈਂ ਉੱਥੇ ਜਾ ਕੇ, ਉਹ ਮਾਤਾ ਗਈ ਹੋਈ ਹੈ, ਮੈਂ ਕਿਹਾ ਕਿਸੇ ਮਰਗ ਤੇ, ਉਹ ਆ ਜੂਗੀ, ਮੈਂ ਜਾ ਕੇ ਗੱਲਬਾਤ ਕਰੂੰਗਾ। ਜਿਵੇਂ ਉਹ ਕਹਿਣਗੇ, ਕਹਿੰਦਾ ਜੀ ਫਿਰ ਮੈਂ ਤੁਹਾਨੂੰ ਆਪੇ ਫੋਨ ਕਰ ਲੂੰਗਾ, ਆਪੇ ਫੋਨ ਕਰੂਗਾ, ਆਪਾਂ ਨੂੰ ਕੀ ਲੋੜ ਸਾਨੂੰ ਕੀ ਲੋੜ ਐਵੇਂ ਦੱਸਣ ਦੀ ਉਹਨੂੰ, ਤੇਰਾ ਮਸਲਾ ਹੱਲ ਹੋ ਗਿਆ, ਹੋ ਗਿਆ।
ਕਰੂਗਾ ਫੋਨ ਤਾਂ।
ਫੋਨ, ਆਪਾਂ ਨੂੰ ਕੀ ਲੋੜ
ਹਾਂ, ਠੀਕ ਹੈ ਨਾ, ਉਹਦਾ ਫੋਨ ਆਊਗਾ, ਜਿਵੇਂ ਵੀ ਆਊਗਾ, ਆਪਣੀ ਜੋ ਗੱਲਬਾਤ ਹੈਗੀ ਆਪਾਂ ਉਹਨੂੰ ਦੱਸ ਦਾਂਗੇ।
ਹਾਂ, ਉਹਨੂੰ ਲਾਲਚ ਆ ਨਾ ਪੈਸਿਆਂ ਦਾ।
ਵੀ ਠੀਕ ਹੈ ਨਾ, ਇੱਥੋਂ ਕੁ ਤੱਕ ਉਹਨੂੰ ਦੱਸ ਦਾਂਗੇ, ਫਿਰ ਦੇਖਦੇ ਹਾਂ ਕੀ ਕਹਿੰਦਾ।
ਲਾਊਗਾ ਫੋਨ ਤਾਂ ਪੁੱਛੂਗਾ।
ਉਹਨੇ ਕਿਹਾ ਹੈ ਜੀ ਮੈਂ ਕਰੂੰਗਾ, ਮੈਂ ਕਿਹਾ ਹਲੇ ਨਾ ਕਰੀਂ, ਮੈਂ ਆਰਾਮ ਨਾਲ ਜਦੋਂ ਮੈਨੂੰ ਟਾਈਮ ਲੱਗਿਆ ਮੈਂ ਜਾ ਆਊਂਗਾ।
ਜਾ ਆਊਂਗਾ।
ਠੀਕ ਹੈ ਨਾ, ਹਾਂ। ਚੰਗਾ, ਚਲੋ ਜੀ ਫਿਰ।
ਚੱਲ ਠੀਕ ਹੈ।
ਹੈਂ, ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਚਲੋ।
ਚਲੋ ਗੇੜਾ ਮਾਰੋ ਫੇਰ।
ਹਾਂਜੀ ਹਾਂ, ਜ਼ਰੂਰ।
ਇੱਕ ਵਾਰੀ ਫਿਰ ਬੇਬੇ ਆਪਾਂ ਕਰ ਦਾਂਗੇ ਕਿਰਾਂ ਉੱਤੇ ਥੱਲੇ।
ਕਿਵੇਂ ਕਰਕੇ ਬਿੰਦਰੇ?
ਦੇਖ ਲੈ ਵੀਰੇ, ਐਵੇਂ ਨਾ ਮੇਰੇ ਪਿੱਛੇ ਤੂੰ ਔਖਾ ਹੋਈ ਜਾਈਂ।
ਔਖਾ ਤਾਂ ਹੁਣ ਕੋਈ ਨਾ, ਇੱਕ ਵਾਰੀ ਆਪਾਂ ਕਰ ਦਿੰਨੇ ਆ, ਜਿਹੜੇ ਆੜ੍ਹਤੀਏ ਤੋਂ ਮੈਂ ਫੜ ਲੂੰਗਾ ਫਿਰ ਲੱਖ ਰੁਪਏ ਕਿਰਾਂ।
ਕਿਤੇ ਚਾਰ ਦਿਨ ਫੇਰ ਨਾ ਮੰਗੀ ਖੜਾ ਹੋਵੇ, ਕਰ ਤਾਂ ਦੇਵਾਂਗੇ। ਐਸੀ ਵੀ ਕਰਕੇ ਹੀ ਲਾਇਆ ਸੀਗਾ, ਉਹ ਕਿਹੜਾ ਆਪਣੇ ਘਰੇ ਪਏ ਸੀ ਪੈਸੇ ਵੀ ਆਪਾਂ ਘਰੋਂ ਚੱਕ ਕੇ ਲਾ ਆਏ, ਉਹ ਵੀ ਫੜਾ ਫੜਾਂਗੇ ਕਰਨਾ ਸੀ।
ਚੱਲ ਕੋਈ ਨਹੀਂ, ਜਿਹੜਾ ਹੁਣ ਫਿਰ ਮੂੰਹ ਪਾਤਾ, ਏਸੀਆਂ ਨੇ ਤਾਂ ਮੂੰਹ ਪਾਇਆ ਜਦੋਂ ਏਸੀ ਲਾਤੇ, ਐਲਸੀਡੀਆਂ ਲਾਤੇ।
ਮੈਂ ਤਾਂ ਇਹਦੇ ਮੂੰਹ ਨੂੰ ਲਾ ਆਈ ਸੀ।
ਇਹਦੇ ਮੂੰਹ ਨੂੰ ਇਹਦੇ ਮੂੰਹ ਨੂੰ ਹੀ ਕਰੀ ਚੱਲੀ ਤੂੰ, ਇਹਦਾ ਘਰ ਪੱਟਦੀ ਤੇ ਇਹਦਾ ਮੂੰਹ ਰੱਖੀ ਛੱਡੀ।
ਬਿਰ ਕਰੀ ਜਾਂਦੀ।
ਮੇਰੀ ਸੁਣ ਗੱਲ ਪੁੱਤ, ਜੇ ਤਾਂ ਤੇਰਾ ਪੈਂਦਾ ਬਹੁਤਾ ਤਾਂ ਠੀਕ ਹੈ, ਨਹੀਂ ਚੁੱਪ ਕਰਕੇ ਮੈਨੂੰ ਦੱਸ ਦੇ ਤੇ ਮੈਂ ਤੈਨੂੰ ਲੱਖ ਰੁਪਏ ਦੇ ਦੂੰ ਤੇ ਮੈਨੂੰ ਗਾਹਾਂ ਫਸਲ ਆਈ ਤੂੰ ਜਾਂ ਠੇਕਾ ਲੈ ਕੇ ਦੇ ਦੇ। ਐਵੇਂ ਕਿਸੇ ਦੇ ਹੋਰ ਭਾਂਡੇ ਨਾ ਪੈਣ।
ਚੱਲ ਕਰ ਲਾਂਗੇ ਫਿਰ ਰਾਏ।
ਭੂਆ ਸਾਡੇ ਕੋਲ ਤਾਂ ਹੁਣ ਕਿੱਥੇ ਪਏ ਆ, ਤੈਨੂੰ ਵੀ ਪਤਾ ਹੀ ਆਪਣੇ ਘਰ ਦਾ ਹਨਾ। ਚੱਲ ਇੱਕ ਵਾਰੀ ਜੇ ਤੇਰੇ ਤੋਂ ਹੁੰਦੇ ਤਾਂ ਤੂੰ ਕਰਦੀ ਇੱਕ ਵਾਰੀ, ਫਿਰ ਤੈਨੂੰ ਦੇ ਦਾਂਗੇ ਹਨਾ ਬੇਬੇ।
ਹਾਂ ਦੇ ਦੇ।
ਚੱਲ ਕੋਈ ਨਹੀਂ ਪੁੱਤ, ਮੈਂ ਨਿੱਕੇ ਨੂੰ ਫੋਨ ਕਰਦੀ ਆ ਤੇ ਉਹਨੂੰ ਕਹਿ ਦਿੰਦੀ ਆ ਭਈ ਲੱਖ ਰੁਪਏ ਫੜ ਕੇ ਤੇ ਇਹਦੇ ਖਾਤੇ 'ਚ ਪਾ ਦੇ, ਪਾ ਦੂਗਾ ਤੇਰੇ ਖਾਤੇ 'ਚ।
ਚੱਲ ਬੇਬੇ ਫਿਰ ਮੈਂ ਇੱਕ ਵਾਰੀ ਦੇਖਦਾ, ਫਿਰ ਮੈਂ ਜੇ ਹੁੰਦੇ ਆ ਹੱਲ ਤਾਂ ਫਿਰ ਭੂਆ ਤਾਂ ਕਰ ਹੀ ਦਊਗੀ ਹੱਲ ਆਪਣਾ ਨਾ।
ਹਾਂ ਹਾਂ ਚੱਲ ਕਰਦੀ ਭਾਈ, ਹੋਰ ਕੀ ਹੈਗਾ।
ਚੱਲ ਆ ਜਾ, ਨਿੱਕੇ ਨੂੰ ਫੋਨ ਲੱਗ ਗਈ।
ਕਰਨੇ ਪਊਗਾ ਕੋਈ ਹੁਣ। ਚੱਲ ਉੱਠ ਖੜ ਆ ਜਾ।
ਪਤਾ ਨਹੀਂ ਇਹਨੂੰ ਕੀ ਹੋ ਗਿਆ ਵਿੱਕੀ ਨੂੰ, ਅੱਗੇ ਤਾਂ ਕਦੇ ਇਹ ਮੈਨੂੰ ਐਂ ਬੋਲਿਆ ਨੀਗਾ, ਜਿਹੜਾ ਉਹਨੇ ਅੱਜ ਇਹਨੂੰ ਗੁੱਸੇ ਨਾਲ ਬੋਲਿਆ। ਨਾ ਮੈਂ ਤਾਂ ਵੈਸੇ ਮਿਲਣ ਵਾਸਤੇ ਬੁਲਾਇਆ ਸੀ, ਇਹੋ ਜਿਹਾ ਮੈਂ ਕੀ ਕਰਤਾ? ਜੇ ਨਹੀਂ ਗੱਲ ਕਰਨੀ ਤਾਂ ਮੈਨੂੰ ਸਾਫ਼ ਮਨਾ ਤਾਂ ਕਰ ਸਕਦਾ। ਹੁਣ ਕਿੰਨਾ ਟਾਈਮ ਹੋ ਗਿਆ ਵੇਟ ਕਰਦੀ ਨੂੰ, ਹਰ ਵਾਰ ਇਹ ਐਂ ਕਰਦਾ। ਨਹੀਂ ਆਉਣਾ ਸੀਗਾ ਮੈਨੂੰ ਜਵਾਬ ਤਾਂ ਦੇ ਦਿੰਦਾ। ਹਾਂ ਹੂੰ ਜਿਹੇ ਕਰਕੇ ਫੋਨ ਕੱਟਦਾ, ਪਤਾ ਨਹੀਂ ਆਊਗਾ ਕਿ ਨਹੀਂ। ਚੱਲ ਵੇਖਦੀ ਹਾਂ, ਥੋੜਾ ਟਾਈਮ ਹੋਰ ਵੇਟ ਕਰਦੀ ਹਾਂ, ਆ ਗਿਆ ਠੀਕ ਹੈ, ਨਹੀਂ ਫਿਰ ਵਗ ਜੂੰਗੀ ਘਰੇ। ਆ ਗਿਆ, ਸ਼ੁਕਰ ਹੈ।
ਕੀ ਕਹਿੰਦੀ ਆ ਹਰਪ੍ਰੀਤ? ਹਾਂ ਹਰਪ੍ਰੀਤ, ਕਿਉਂ ਇੰਨੇ ਫੋਨ ਕਰੀ ਰਹਿੰਦੀ ਹੈ ਯਾਰ? ਕਦੇ ਬੰਦੇ ਦੀ ਮਜਬੂਰੀ ਵੀ ਸਮਝ ਲਿਆ ਕਰ।
ਕੀ ਹੋ ਗਿਆ? ਐਂ ਕਾਹਤੋਂ ਬੋਲੀ ਨਾ ਯਾਰ ਵਿੱਕੀ ਤੂੰ?
ਤੇ ਹੋਰ ਤੈਨੂੰ ਪਤਾ ਤਾਂ ਹੈਗਾ ਯਾਰ, ਘਰੇ ਤਾਂ ਅੱਗੇ ਤਾਂ ਇੰਨਾ ਕਲੇਸ਼ ਪਿਆ ਖੜਾ ਯਾਰ, ਤੂੰ ਮਾੜਾ ਮੋਟਾ ਤਾਂ ਦੇਖ ਲਿਆ ਕਰ, ਫੋਨ ਤੇ ਫੋਨ, ਫੋਨ ਤੇ ਫੋਨ ਕਰੀ ਜਾਂਦੀ ਰਹਿੰਦੀ ਆ ਯਾਰ।
ਨਾ ਤੇਰੇ ਘਰੇ ਕਲੇਸ਼ ਮੈਂ ਕਰਵਾਇਆ? ਉਹ ਮੇਰੇ ਕਰਕੇ ਹੋਈ ਨਾ ਕਲੇਸ਼।
ਤੇ ਫਿਰ ਤੂੰ ਯਾਰ ਇੰਨਾ ਧੱਕਾ ਕਰੀ ਜਾਂਦੀ ਆ, ਵਿਆਹ ਦਾ ਯਾਰ ਕਰਾ ਲਾਂਗੇ, ਤੈਨੂੰ ਪਤਾ ਤਾਂ ਹੈਗਾ ਯਾਰ ਘਰੇ ਹਜੇ ਘਰੇ ਭੈਣ ਬੈਠੀ ਆ, ਹਜੇ ਕੋਈ ਰੌਲਾ ਤਾਂ ਨਿਬੜ ਜਾਣ ਦੇ ਉਹਦਾ। ਦੱਸ ਕੀ ਕੰਮ ਆ, ਤੂੰ ਇੰਨੇ ਫੋਨ ਕਰੀ ਜਾਂਦੀ ਆ, ਮੈਂ ਕੱਟੀ ਜਾਂਦਾ, ਤੂੰ ਫੋਨ ਤੇ ਫੋਨ ਲੱਗੀ ਪਈ ਆ, ਦੱਸ ਕੀ ਹੋ ਗਿਆ, ਦੱਸ ਮੈਨੂੰ।
ਹੋਣਾ ਤਾਂ ਕੁਛ ਨਹੀਂ, ਹੋਣਾ ਕੀ ਆ। ਨਾ ਤੈਨੂੰ ਕੀ ਹੋ ਗਿਆ? ਐਂ ਤਾਂ ਕਦੇ ਮੈਨੂੰ ਬੋਲਿਆ ਨਹੀਂ ਸੀ ਜਿਵੇਂ ਅੱਜ ਬੋਲੀ ਜਾਂਦਾ। ਮੈਂ ਤਾਂ ਕੋਈ ਜ਼ਰੂਰੀ ਗੱਲ ਕਰਨੀ ਸੀ ਤਾਂ ਫੋਨ ਤੇ ਫੋਨ ਕਰੀ ਜਾਂਦੀ ਸੀਗੀ ਤੈਨੂੰ।
ਕੀ ਜ਼ਰੂਰੀ ਗੱਲ ਕਰਨੀ ਸੀ, ਦੱਸ ਮੈਨੂੰ, ਐਡਾ ਕੀ ਗੱਲ ਹੋ ਗਈ ਦੱਸ।
ਮੈਂ ਤਾਂ ਨਾ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਘਰੇ ਵਿਆਹ ਦੀ ਗੱਲ ਕਦੋਂ ਕਰੋਗੇ ਯਾਰ? ਪਤਾ ਕੀ ਹੈ, ਮੇਰੇ ਹੁਣ ਘਰ ਦੇ ਨਾ ਰੋਜ਼ ਹੀ ਕਹਿ ਦਿੰਦੇ ਆ ਵੀ ਤੇਰੀ ਮਾਸੀ ਆਹ ਰਿਸ਼ਤਾ ਲੈ ਕੇ ਆਈ ਆ, ਵਧੀਆ ਰਿਸ਼ਤਾ ਹੈ, ਤੂੰ ਉੱਥੇ ਕਰਵਾ ਲਾ, ਉੱਥੇ ਕਰਵਾ ਲਾ। ਹੁਣ ਕਿੰਨਾ ਕੁ ਨਾ ਕਰਾਂ ਮੈਂ ਘਰਦਿਆਂ ਨੂੰ ਵੀ? ਹੁਣ ਤੇਰੇ ਕਰਕੇ ਦੇਖ ਲੈ ਕਿੰਨੇ ਰਿਸ਼ਤੇ ਮੋੜਤੇ ਮੈਂ, ਤੇ ਤੂੰ ਇੱਕ ਇੱਕ ਘਰੇ ਗੱਲ ਹੀ ਨਹੀਂ ਕਰਨ ਚ ਆਉਂਦਾ।
ਯਾਰ ਤੂੰ ਆਪ ਤਾਂ ਦੇਖ ਲੈ ਯਾਰ, ਕਿੰਨਾ ਘਰੇ ਰੌਲਾ ਪਿਆ ਖੜਾ ਯਾਰ, ਕਿੰਨਾ ਕਲੇਸ਼ ਹੋਇਆ ਪਿਆ, ਪਤਾ ਕਿੰਨੀ ਟੈਨਸ਼ਨ ਹੋਈ ਪਈ ਆ ਤੈਨੂੰ, ਵਿਆਹ ਦੀ ਪਈ ਰਹਿੰਦੀ ਆ ਯਾਰ।
ਤੇ ਉਹ ਰੌਲਾ ਫਿਰ ਮੈਂ ਕਰਵਾਇਆ? ਮੇਰੇ ਘਰ ਕਿਉਂ ਹੋਈ ਜਾਂਦਾ ਤੁਹਾਡੇ ਘਰੇ ਰੌਲਾ?
ਤੇ ਤੈਨੂੰ ਮੈਂ ਕਿੰਨੇ ਵਾਰੀ ਕਿਹਾ, ਇੱਕ ਵਾਰੀ ਰੌਲਾ ਨਿਬੜ ਜਾਣ ਦੇ, ਭੈਣ ਨੂੰ ਤੋਰ ਦਈਏ, ਇੱਕ ਵਾਰੀ ਤੂੰ ਵੇਟ ਕਰ ਲਾ। ਤੂੰ ਫੋਨ ਤੇ ਫੋਨ ਧੱਕਾ ਹੀ ਕਰੀ ਜਾਂਦੀ ਆ ਵਿਆਹ ਦਾ, ਤੂੰ ਖੜ ਜਾ ਯਾਰ।
ਕਿੰਨਾ ਕੁ ਟਾਈਮ ਵੇਟ ਕਰਾਂ?
ਓ ਯਾਰ ਐ ਚੰਗਾ ਲੱਗਦਾ? ਲੋਕ ਆਖਣਗੇ ਭੈਣ ਘਰੇ ਬੈਠੀ ਆ, ਆਪਦਾ ਘਰ ਵਸਾਉਣ ਨੂੰ ਬੈਠਾਗਾ। ਹੋਰ ਮੈਂ ਕੀ ਕਰਾਂ?
ਉਹ ਗੱਲ ਤਾਂ ਮੈਂ ਸਮਝਦੀ ਹਾਂ, ਪਰ ਹੁਣ ਨਾ ਉਦੋਂ ਚੰਗਾ ਲੱਗੂਗਾ ਜਦੋਂ ਮੇਰੇ ਘਰ ਦੇ ਨੇ ਹੋਰ ਨਾਲ ਤੋਰਤਾ ਫਿਰ? ਫਿਰ ਕੀ ਕਰੋਗੇ?
ਐਂ ਕਿਵੇਂ ਤੋਰਤਾ? ਤੂੰ ਘਰੇ ਬੰਦਿਆਂ ਵਾਂਗੂ ਕਹਿ ਦੇ, ਕਦੇ ਮੈਂ ਆਪਦੀ ਮਰਜ਼ੀ ਨਾਲ ਕਰਾਉਂਗੀ।
ਹਾਂ, ਮੈਂ ਘਰੋਂ ਛਿੱਤਰ ਖਾ ਲਾਂ ਤੇ ਤੁਸੀਂ ਘਰੋਂ ਗੱਲ ਨਾ ਕਰੋ। ਮੌਕੇ ਤੇ ਤੁਸੀਂ ਕਹਿ ਦੋ ਬਈ ਮੈਂ ਤਾਂ ਜਿੱਥੇ ਮੇਰੇ ਘਰ ਦੇ ਕਰਨਗੇ ਮੈਂ ਤਾਂ ਉੱਥੇ ਕਰਵਾਉਂਗਾ।
ਉੱਥੇ ਕਰਵਾਉਂਗਾ। ਤੈਨੂੰ ਮੈਂ ਕਹੀਦਾ ਹੀ ਨਾ, ਤੈਨੂੰ ਇੱਕ ਵਾਰੀ ਭੈਣ ਦਾ ਹੋ ਜਾਂਦੇ ਹੱਲ, ਇੱਕ ਵਾਰੀ ਕਰੀ ਜਾਂਦੇ ਆ। ਹੁਣ ਮੈਂ ਜਾ ਕੇ ਆਉਣਾ, ਭੂਆ ਨੂੰ ਵੀ ਕਿਹਾ, ਤੂੰ ਇੱਕ ਵਾਰੀ ਗੱਲ ਤਾਂ ਸੁਣ ਲਿਆ ਕਰ ਮੇਰੀ, ਵੇਟ ਤਾਂ ਕਰ ਲੈ ਥੋੜਾ ਟਾਈਮ।
ਅੱਛਾ, ਮੈਂ ਗੱਲ ਨਹੀਂ ਸੁਣਦੀ ਹੈ? ਅੱਜ ਤੱਕ ਤੁਹਾਡੀਆਂ ਹੀ ਗੱਲਾਂ ਸੁਣਦੀ ਆਈ ਆ, ਕੀ ਨਹੀਂ ਸੁਣੀ ਤੁਹਾਡੀ ਗੱਲ ਮੈਂ, ਦੱਸਿਓ?
ਉਹ ਫਿਰ ਤੈਨੂੰ ਮੈਂ ਕਿਹਾ ਇੱਕ ਵਾਰੀ ਤੂੰ ਖੜ ਜਾ ਥੋੜਾ ਟਾਈਮ, ਜੇ ਭੈਣ ਨੂੰ ਇੱਕ ਵਾਰੀ ਹੋ ਜਾਣ ਦੇ ਹੱਲ ਇਹਦਾ, ਫਿਰ ਆਪਾਂ ਕਰ ਲਾਂਗੇ ਗੱਲ।
ਕਦੇ ਕੋਈ ਚੀਜ਼ ਮੰਗੀ ਹੈ, ਕਦੇ ਕੋਈ ਚੀਜ਼ ਵਾਸਤੇ ਜਿੱਦ ਕੀਤੀ ਹੈ? ਇੱਕ ਗੱਲ ਕਹਿੰਦੀ ਹਾਂ, ਉਹੀ ਗੱਲ ਪੂਰੀ ਨਹੀਂ ਹੋਈ।
ਉਹ ਚੱਲ ਯਾਰ ਤੂੰ
ਇੱਕ ਵਾਰ ਘਰੇ ਗੱਲ ਤਾਂ ਕਰ ਲਓ। ਮੈਂ ਕਿਹੜਾ ਇਹ ਕਹਿੰਦੀ ਵੀ ਘਰੇ ਗੱਲ ਕਰੋ ਤੇ ਸਾਡੇ ਘਰੇ ਆਓ ਸਿੱਧਾ।
ਉਹ ਘਰੇ ਗੱਲ ਕਰ ਲੂੰਗਾ ਫਿਰ ਮੈਂ। ਹੁਣ ਤੂੰ ਸਮਾਂ ਵੀ ਦੇਖ ਲਿਆ ਕਰ, ਗੱਲ ਕਰਨ ਦਾ ਟਾਈਮ ਹੈਗਾ ਕਿ ਨਹੀਂ। ਬੇਬੇ ਮੇਰਾ ਹਯਾ ਲਾਊਗੀ, ਆਖੂਗੀ ਤੂੰ ਭੈਣ ਤਾਂ ਤੇਰੀ ਘਰੇ ਬੈਠੀ ਆ ਤੂੰ। ਹਰਪ੍ਰੀਤ, ਤੈਨੂੰ ਵੀ ਪਤਾ ਯਾਰ ਮੈਂ ਤੈਨੂੰ ਕਿੰਨਾ ਪਿਆਰ ਕਰਦਾ। ਥੋੜਾ ਟਾਈਮ ਤੂੰ ਵੇਟ ਤਾਂ ਕਰ, ਮੈਂ ਤੇਰੇ ਨਾਲ ਹੀ ਵਿਆਹ ਕਰਾਉਂਗਾ, ਮੈਂ ਹੋਰ ਕਿਤੇ ਭੱਜਿਆ ਤਾਂ ਨਹੀਂ ਜਾਂਦਾ। ਕਰ ਲੂੰਗਾ ਬੇਬੇ ਨਾਲ ਗੱਲ, ਤੂੰ ਇੱਕ ਵਾਰੀ ਰੁਕ ਤਾਂ ਜਾ। ਤੂੰ ਰੁਕਦੀ ਨਹੀਂ। ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰ, ਜੇ ਕੁਛ ਮਰਜ਼ੀ ਕਹਿ ਘਰੇ, ਜੇ ਮੈਨੂੰ ਪਿਆਰ ਕਰਦੀ ਆ ਤਾਂ ਓਨਾ ਟਾਈਮ ਰੁਕ ਜਾ ਜਿੰਨਾ ਟਾਈਮ। ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰ, ਤੇਰੀ ਜ਼ਿੰਮੇਵਾਰੀ ਹੈ ਘਰਦਿਆਂ ਨੂੰ ਰੋਕ। ਥੋੜਾ ਟਾਈਮ ਭੈਣ ਦਾ ਇੱਕ ਵਾਰੀ ਨਿਬੜ ਜਾਣ ਦੇ, ਮੈਂ ਤੈਨੂੰ ਆਪੇ ਵਿਆਹ ਕੇ ਲੈ ਜਾਊਂਗਾ। ਤੂੰ ਮੇਰੇ ਤੇ ਭਰੋਸਾ ਤਾਂ ਕਰ ਯਾਰ।
ਭਰੋਸਾ ਹੈਗਾ ਤੇਰੇ ਤੇ, ਤਾਂ ਹੀ ਜਿਹੜੇ ਰਿਸ਼ਤੇ ਆਉਂਦੇ ਨੇ ਘਰੇ ਮੋੜਦਾ ਨਹੀਂ ਆ ਤੇਰੇ ਕਰਕੇ ਇੱਕ। ਤੇ ਨਾਲੇ ਸੌਰੀ ਯਾਰ, ਮੈਂ ਵੀ ਬੋਲ ਪਈ ਗੁੱਸੇ 'ਚ। ਇੱਕ ਬਸ ਇੱਕ ਹੀ ਜਿੱਦ ਲਾ ਕੇ ਵਿਆਹ ਵਿਆਹ, ਬਸ ਮੈਨੂੰ ਇਹੀ ਡਰ ਹੈ ਕਿ ਮੇਰੇ ਘਰ ਦੇ ਹੋਰ ਨਾਲ ਨਾ ਤੋਰ ਦੇਣ ਮੈਨੂੰ, ਮੈਂ ਵਿਆਹ ਹੀ ਤੇਰੇ ਨਾਲ ਕਰਵਾਉਣਾ, ਤਾਂ ਕਰਕੇ।
ਤੂੰ ਫਿਕਰ ਨਾ ਕਰ, ਮੈਂ ਹੀ ਲੈ ਕੇ ਜਾਊਂਗਾ ਤੈਨੂੰ ਵਿਆਹ ਕੇ, ਕੋਈ ਗੱਲ ਨਹੀਂ। ਇੱਕ ਵਾਰੀ ਆਪਣਾ ਆਹ ਹੋ ਜਾਣ ਦੇ ਘਰ ਦਾ ਹੱਲ।
ਹਾਂ, ਤੇ ਨਾਲੇ ਕੀ ਬਣਿਆ ਉਧਰ ਭੈਣ ਦਾ, ਕੀ ਕਹਿੰਦੇ ਆ?
ਉਧਰ ਚੱਲੀ ਜਾਂਦੀ ਹੈ ਗੱਲ ਯਾਰ, ਤੈਨੂੰ ਕੀ ਦੱਸਾਂ ਯਾਰ, ਬਸ ਪ੍ਰਾਹੁਣਾ ਹਜੇ ਲੋਟ ਨਹੀਂ ਆਇਆ, ਹੁਣ ਜਾਣਗੇ ਬੇਬੇ ਵਰਗੇ ਕਹਿੰਦੇ ਆਪਾਂ ਗੱਲ ਕਰਦੇ ਹਾਂ।
ਨਹੀਂ, ਤੁਸੀਂ ਕਹਿੰਦੇ ਨਾਲੇ ਪੰਚਾਇਤ ਲੈ ਕੇ ਜਾਵਾਂਗੇ, ਕੋਈ ਗੱਲ ਨਹੀਂ ਹੋਈ ਪੰਚਾਇਤ 'ਚ?
ਉਹ ਗੱਲ ਤਾਂ ਹੋ ਗਈ ਸੀਗੀ ਇੱਕ ਵਾਰੀ, ਹੁਣ ਦੁਬਾਰਾ ਫੇਰ ਉਹ ਲੋਟ ਨਹੀਂ ਆਉਂਦਾ।
ਹੂੰ।
ਬੇਬੇ ਕਹਿੰਦੀ ਐਂ ਤੋਰਨੀ ਨਹੀਂ, ਆਪਾਂ ਗੱਲ ਕਰਕੇ ਤੋਰਾਂਗੇ ਚੰਗੀ ਤਰ੍ਹਾਂ।
ਉਹੀ ਤਾਂ ਗੱਲ ਆ, ਆਪਦੀ ਗੱਲ ਬਿਠਾ ਕੇ ਚਾਰ ਬੰਦਿਆਂ ਨੂੰ ਬਹਿ ਕੇ ਗੱਲ ਕਰ ਲਿਓ ਜਿਹੜੀ ਵੀ ਗੱਲ ਆ।
ਹੂੰ।
ਨਹੀਂ ਜੇ ਅਸੀਂ ਤੋਰ ਤੀ ਕੱਲ ਘਲਾਉਣ ਨੂੰ ਫੇਰ ਚੱਕ ਕੇ ਮੋੜ ਦੇਣੀ ਆ ਘਰੋਂ, ਉਹੀ ਆ ਉਹਨਾਂ ਨੇ ਝੋਲਾ ਚੱਕ ਕੇ।
ਉਹ ਤਾਂ ਹੈ, ਹੁਣ ਚੰਗੀ ਤਰ੍ਹਾਂ ਗੱਲ ਕਰਕੇ ਤੋਰਾਂਗੇ। ਬਾਕੀ ਮੇਰੀ ਗੱਲ ਸੁਣ, ਤੂੰ ਬਾਹਲੀ ਨਾ ਟੈਨਸ਼ਨ ਨਾ ਲਿਆ ਕਰ, ਕੋਈ ਗੱਲ ਨਹੀਂ, ਵਿਆਹ ਆਪਾਂ ਕਰਾਵਾਂਗੇ, ਮੈਂ ਕਰ ਲੂੰਗਾ ਬੇਬੇ ਨਾਲ ਗੱਲ। ਤੇ ਤੂੰ ਘਰੇ ਇੱਕ ਵਾਰੀ ਕਹਿ ਦੇ ਨਾ ਯਾਰ, ਮੰਮੀ ਐਡੀ ਕੀ ਕਾਹਲੀ ਆ।
ਹੂੰ ਹੂੰ। ਕੋਈ ਗੱਲ ਨੀ, ਮੈਂ ਘਰੇ ਤਾਂ ਕਹਿ ਦੂੰਗੀ, ਤੁਸੀਂ ਹੁਣ ਇਹ ਟੈਨਸ਼ਨ ਨਾ ਲਓ।
ਹੂੰ।
ਬਸ ਤੁਸੀਂ ਆਪਦੀ ਭੈਣ ਦਾ ਵੇਖੋ, ਉਹਦਾ ਛੇਤੀ ਛੇਤੀ ਹੱਲ ਕਰੋ ਕੋਈ ਨਾ ਕੋਈ।
ਹੋਰ ਤੂੰ ਐਵੇਂ ਫਿਕਰ ਨਾ ਕਰਿਆ ਕਰ ਇੰਨਾ, ਕੋਈ ਚੱਕਰ ਨਹੀਂ, ਆਪਾਂ ਸਾਰਾ ਹੱਲ ਕਰ ਲਾਂਗੇ, ਸਭ ਕੁਝ ਠੀਕ ਹੋ ਜਾਊਗਾ, ਕੋਈ ਨਾ।
ਨਾਲੇ ਕਿੰਨਾ ਕੁ ਟਾਈਮ ਉਹਨੂੰ ਵਿਚਾਰੀ ਨੂੰ ਆਪਦੇ ਘਰੇ ਬਿਠਾਈ ਰੱਖੂਗੇ ਨਾ, ਆਖਿਰ ਤਾਂ ਜਾਣਾ ਤਾਂ ਪਊਗਾ ਹੀ। ਤੇ ਨਹੀਂ ਕੀ ਗੱਡੀ ਕਹਿੰਦੇ ਸੀ, ਗੱਡੀ ਲੈਣੀ ਆ?
ਉਹ ਹੋਰ ਯਾਰ ਗੱਡੀ ਮੰਗੀ ਜਾਂਦਾ।
ਫਿਰ ਹੁਣ ਤੁਸੀਂ ਕੀ ਕਰੋਗੇ?
ਗੱਡੀ ਹੁਣ ਕਿੱਥੋਂ ਦੇ ਦੇਗੇ, ਤੈਨੂੰ ਪਤਾ ਤਾਂ ਹੈਗਾ ਆਪਣਾ।
ਹੁਣ ਮੈਂ ਕਿਹਾ ਬਾਈ ਵਰਗਿਆਂ ਨੂੰ ਸਾਰਿਆਂ ਨੂੰ, ਆਪਣੇ ਮਿੱਤਰ ਨੂੰ ਵੀ ਕਿਹਾ, ਉਹ ਕਹਿੰਦਾ ਆਪਾਂ ਜਾ ਕੇ ਗੱਲ ਕਰਦੇ ਆ ਉਹਦੇ ਨਾਲ। ਭੂਆ ਨੂੰ ਵੀ ਕਿਹਾ, ਭੂਆ ਕਹਿੰਦੀ ਮੈਂ ਵੀ ਗੱਲ ਕਰੂੰਗੀ। ਬਾਕੀ ਦੇਖਦੇ ਹਾਂ ਹੁਣ ਕੀ ਬਣਦਾ।
ਹੋਰ ਗੱਲ ਕਰਕੇ ਪਰੇ ਕਰੋ, ਟਾਈਮ ਕਿਉਂ ਪਾਇਆ ਐਵੇਂ ਤੁਸੀਂ?
ਹੂੰ, ਚੱਲ ਕੋਈ ਨਾ, ਕਰਦੇ ਆ ਗੱਲ ਆਪਾਂ, ਕੋਈ ਗੱਲ ਨਹੀਂ। ਹੁਣ ਮੈਂ ਬੇਬੇ ਨਾਲ ਕਰਕੇ ਗੱਲ ਤੇ ਬੰਦੇ ਵਿੱਚ ਪਾ ਕੇ ਜਾਂ ਤਾਂ ਉਹਦੇ ਕੋਲ ਜਾ ਕੇ ਆਉਣੇ ਆ, ਨਹੀਂ ਫਿਰ ਭੂਆ ਨੂੰ ਕਹਿਣਾ ਮੈਂ ਕੋਈ ਕਰ ਭੂਆ ਕੋਈ ਹੱਲ। ਹੂੰ।
ਠੀਕ ਹੈ।
ਹੂੰ, ਚੱਲ ਠੀਕ ਆ ਫਿਰ, ਆਪਾਂ ਚੱਲਦੇ ਆ, ਚੱਲੀਏ ਆਪਾਂ ਹੁਣ?
ਹਾਂ ਚਲੋ ਨਾ, ਤੁਸੀਂ ਐਵੇਂ ਬਾਹਰ ਨਾ ਫਿਕਰ ਨਾ ਕਰਿਆ ਕਰੋ, ਸਾਰਾ ਕੁਝ ਠੀਕ ਹੋ ਜਾਊਗਾ।
ਹੁਣ ਤੂੰ ਵੀ ਨਾ ਐਵੇਂ ਟੈਨਸ਼ਨ ਲਿਆ ਕਰ ਕੋਈ, ਚੰਗਾ?
ਕੋਈ ਗੱਲ ਨਹੀਂ, ਆ ਜਾਓ।
ਕੋਈ ਨਾ, ਆਪਾਂ ਸਭ ਹੱਲ ਹੋ ਜਾਊਗਾ ਕੋਈ ਨਾ।